ਨਾਲ ਦੀ ਨਾਲ ਹੀ ਫਾਇਰ ਹੋ ਗਏ। ਮੇਰੇ ਵੱਲ ਨੂੰ SSP Sumedh Saini ਆਇਆ ਤਾਂ ਉਹਦੇ ਛਾਤੀ 'ਤੇ ਲਾਲ ਖੂਨ ਲੱਗਿਆ ਹੋਇਆ ਸੀ, ਹੱਥ ਵਿੱਚ ਪਿਸਟਲ ਸੀਗਾ। ਸਾਡੇ ਕੋਲ ਕਿਸੇ ਕੋਲ ਹਥਿਆਰ ਕੋਈ ਨਹੀਂ ਸੀ ਹੈਗਾ, ਲੇਕਿਨ ਉਹਨਾਂ ਨੂੰ ਫੜਿਆ ਵੀ ਜਾ ਸਕਦਾ ਸੀ, ਪਰ ਉਹਨਾਂ ਦਾ ਧੱਕੇ ਦੇ ਨਾਲ ਹੀ ਐਨਕਾਊਂਟਰ ਕਰਤਾ। ਉਹਨੇ ਮੈਨੂੰ ਆ ਕੇ ਕਿਹਾ ਵੀ ਸੁਮੇਧ ਸੈਣੀ ਨੇ ਕਿ ਤੇਰੇ ਨਾਲ ਵਾਲੇ ਤਾਂ ਮਾਰਤੇ, ਤੈਨੂੰ ਵੀ ਥੋੜ੍ਹੇ ਦਿਨਾਂ ਦੇ ਵਿੱਚ ਫੜਕਾ ਦੇਣਾ। ਸੁਮੇਧ ਸੈਣੀ ਖੁਦ ਆ ਜਾਂਦਾ ਸੀ, ਦੋ ਦੋ ਸਿਗਰਟਾਂ ਦੀਆਂ ਡੱਬੀਆਂ ਖਤਮ ਕਰ ਦਿੰਦਾ ਸੀ। ਫਿਰ ਸਾਨੂੰ ਕਹਿੰਦੇ ਸੀ, ਕਹਿੰਦੇ ਪੁੱਤ ਤੁਹਾਨੂੰ ਨਮਰਦ ਤਾਂ ਕਰਨਾ ਹੀ ਕਰਨਾ, ਉਹਦੇ ਬਾਅਦ ਮਾਰ ਕੇ ਵੀ ਗੇਰਨਾ। ਪਾਣੀ ਗੇਰ ਗੇਰ ਕੇ ਕਰੰਟ ਮਸ਼ੀਨ ਹੁੰਦੀ ਸੀਗੀ ਇੱਕ, ਉਹ ਮਸ਼ੀਨ ਦੇ ਨਾਲ ਕਰੰਟ ਲਾਉਂਦੇ ਸੀ, ਆ ਗੁਪਤ ਅੰਗਾਂ 'ਤੇ ਲਾਉਂਦੇ ਸੀਗੇ ਅਤੇ ਇੱਥੇ ਕੰਨਾਂ ਨੂੰ ਚੁੰਡੀਆਂ ਜਿਹੀਆਂ ਹੁੰਦੀਆਂ, ਉਹ ਕੰਨਾਂ ਨੂੰ ਲਾਉਂਦੇ ਸੀਗੇ। ਮਾਵਾਂ ਭੈਣਾਂ ਦੀਆਂ ਸਾਰੀਆਂ ਗਾਲਾਂ ਕੱਢਣੀਆਂ ਜੀ, ਪੂਰਾ ਜੋਸ਼ ਹੁੰਦਾ ਸੀਗਾ, ਪੂਰੇ ਜੋਸ਼ ਦੇ ਵਿੱਚ ਕੁੱਟਦਾ ਸੀਗਾ ਸੁਮੇਧ ਸੈਣੀ।
ਸੁਮੇਧ ਸੈਣੀ ਦੇ ਤਸ਼ੱਦਦ ਦਾ ਸ਼ਿਕਾਰ ਦੱਸ ਦਿਓ ਤੁਸੀਂ, ਕੀ ਗੱਲ ਅਜਿਹੀ ਹੋਈ ਕਿ ਸੈਣੀ ਦੇ ਤਸ਼ੱਦਦ ਦਾ ਸ਼ਿਕਾਰ ਹੋਣਾ ਪੈ ਗਿਆ ਤੁਹਾਨੂੰ?
ਅਸੀਂ ਉਸ ਟਾਈਮ ਸਿੱਖ ਸੰਘਰਸ਼ ਦੇ ਜੋ ਪੁਲਿਸ ਦਾ ਧੱਕਾ ਚੱਲ ਰਿਹਾ ਸੀ ਸੰਘਰਸ਼ ਦੇ ਪੁਲਿਸ ਦੇ ਧੱਕੇ ਦਾ ਸ਼ਿਕਾਰ ਹੋਏ ਵੇ ਸੀ।
ਜੀ, ਕਿਹੜੇ ਸੰਨ ਦੀ ਗੱਲ ਹੈ ਜੀ?
ਇਹ 1991 ਦੀ ਗੱਲ ਆ ਜੀ।
ਅੱਛਾ ਜੀ।
ਮਈ 1991 ਦੇ ਵਿੱਚ, ਕਿਉਂਕਿ ਸਾਡੇ ਘਰਾਂ ਦੇ ਵਿੱਚ ਰੇਡ ਹੁੰਦੀ ਸੀ ਪੁਲਿਸ ਦੀ। ਅਸੀਂ ਸੰਘਰਸ਼ ਦੇ ਨਾਲ ਜੁੜੇ ਹੋਏ ਵੀ ਸੀ, ਇਹ ਨਹੀਂ ਕਹਿ ਸਕਦੇ ਕਿ ਅਸੀਂ ਸੰਘਰਸ਼ ਦੇ ਨਾਲ ਜੁੜੇ ਹੋਏ ਨਹੀਂ ਸੀ ਹੈ। ਅਸੀਂ ਸਿੱਖ ਸੰਘਰਸ਼ ਦੇ ਨਾਲ ਜੁੜੇ ਹੋਏ ਸੀ।
ਜੀ।
ਸਾਡੇ ਜਜ਼ਬਾਤ ਸੀਗੇ ਜਿਹੜੇ ਦਰਬਾਰ ਸਾਹਿਬ ਅਤੇ 1984 ਦੇ ਦੰਗਿਆਂ ਕਰਕੇ ਉਹ ਇਹੋ ਜਿਹੇ ਰੋਸ ਭਰੇ ਹੋ ਗਏ ਸੀ ਵੀ ਉਸ ਟਾਈਮ ਜਿਹੜਾ ਵੀ ਨੌਜਵਾਨ ਸੀ ਉਹ ਸਿੱਖ ਸੰਘਰਸ਼ ਨੂੰ ਲਾਇਕ ਕਰਦਾ ਸੀ ਕਿ ਭਾਰਤ ਸਰਕਾਰ ਦੇ ਖਿਲਾਫ ਲੜਨਾ ਚਾਹੀਦਾ। ਉਹਦੇ ਵਿੱਚ ਅਸੀਂ ਵੀ ਸ਼ਾਮਲ ਸੀਗੇ ਅਤੇ ਅਸੀਂ ਇੱਥੋਂ ਪੁਲਿਸ ਦੇ ਤਸ਼ੱਦਦ ਤੋਂ ਡਰਦੇ ਹੋਏ ਅਸੀਂ ਸਾਈਡ 'ਤੇ ਹੋਏ ਅਤੇ ਅਸੀਂ ਦਿੱਲੀ ਦੇ ਵਿੱਚ ਉੱਥੇ ਨਹਿਰੂ ਨਗਰ ਦੇ ਵਿੱਚ ਮਕਾਨ ਕਿਰਾਏ 'ਤੇ ਲਿਆ, ਜਿਹਦੇ ਵਿੱਚ ਮੈਂ ਸੀ, ਮੇਰੇ ਨਾਲ ਸਰਦਾਰ ਗੁਰਮੀਤ ਸਿੰਘ ਸੀ। ਇੱਥੇ ਪੱਕਾ ਬਾਗ ਰੋਪੜ ਦੇ ਵਿੱਚ ਹੀ ਹੈ ਪੱਕਾ ਬਾਗ।
ਜੀ।
ਗੁਰਮੀਤ ਸਿੰਘ ਬੱਬਰ ਖਾਲਸਾ ਦਾ ਉਹ ਖਾੜਕੂ ਸੀਗਾ। ਅਤੇ ਇੱਕ ਸੀ ਮੇਰੇ ਨਾਲ ਪਰਮਿੰਦਰ ਸਿੰਘ ਬੌਸ।
ਅੱਛਾ ਜੀ।
ਉਹਦਾ ਛੋਟਾ ਨਾਂ ਰਾਜਾ ਵੀ ਸੀ। ਉਹ ਦਿੱਲੀ, ਉਹ 1984 ਦੇ ਦੰਗਿਆਂ ਦੇ ਵਿੱਚ ਦਿੱਲੀ ਰਹਿੰਦੇ ਸੀਗੇ ਸਾਰਾ ਪਰਿਵਾਰ। ਉਹਨੇ ਖੁਦ ਉੱਥੇ 84 ਦੇ ਦੰਗੇ ਦੇਖੇ ਹੋਏ ਸੀਗੇ।
ਜੀ।
ਅਸੀਂ ਸਾਰੇ ਹੀ ਤਿੰਨੇ ਇਕੱਠੇ ਉੱਥੇ ਰਹਿੰਦੇ ਸੀਗੇ।
ਤੇ ਇਹ ਮਤਲਬ ਕਿ ਫਿਰ ਦਿੱਲੀ ਤੁਸੀਂ ਰਹਿੰਦੇ ਸੀ, ਪਰ 1991 ਦੇ ਵਿੱਚ ਮੇਰੇ ਖਿਆਲ ਸੁਮੇਧ ਸੈਣੀ ਤੇ ਚੰਡੀਗੜ੍ਹ ਦੇ SSP ਸੀਗੇ ਜੀ, ਤੇ ਉਹ ਤੁਹਾਡਾ ਫਿਰ ਤੁਸੀਂ ਦਿੱਲੀ ਸੀ ਤੇ ਸੈਣੀ ਚੰਡੀਗੜ੍ਹ ਸੀ, ਤੁਹਾਨੂੰ ਕਿਵੇਂ ਚੁੱਕਿਆ ਗਿਆ ਸੈਣੀ ਵੱਲੋਂ?
ਉਹ ਇੱਦਾਂ ਹੋਇਆ ਜੀ, ਅਸੀਂ 4 ਮਈ 1991 ਨੂੰ ਦਿੱਲੀ ਤੋਂ ਚੰਡੀਗੜ੍ਹ ਆਏ। ਉਸ ਟਾਈਮ ਅਸੀਂ ਤਿੰਨੇ ਸੀਗੇ। ਅਸੀਂ 6 ਕੁ ਵਜੇ ਉੱਥੋਂ ਚੱਲੇ ਬਾਈ ਬੱਸ।
ਜੀ।
ਸਾਡੇ ਕੋਲ ਕੋਈ ਹਥਿਆਰ ਨਹੀਂ ਸੀ, ਕੋਈ ਕੁਛ ਨਹੀਂ ਸੀ। ਅਸੀਂ ਉੱਥੋਂ ਚੱਲੇ, ਪੰਜਾਬ ਜਿਹੜਾ ਟ੍ਰਿਬਿਊਨ ਚੌਂਕ ਆ, ਮੈਂ ਤੇ ਗੁਰਮੀਤ ਸਿੰਘ ਟ੍ਰਿਬਿਊਨ ਚੌਂਕ 'ਤੇ ਉਤਰ ਗਏ। ਜਿਹੜਾ ਪਰਮਿੰਦਰ ਸਿੰਘ ਬੋਸ ਸੀਗਾ ਉਹ ਅੱਗੇ ਚਲੇ ਗਿਆ ਕਿਸੇ ਕੰਮ।
ਜੀ,
ਅਤੇ ਅਸੀਂ ਉੱਥੋਂ ਆਟੋ ਲੈ ਕੇ 45 ਸੈਕਟਰ ਦੇ ਵਿੱਚ, ਜਿਹਨੂੰ ਬੜੈਲ ਕਹਿੰਦੇ ਆ, ਉੱਥੇ ਇੱਕ ਡੈਰੀ ਸੀ।
ਅੱਛਾ ਜੀ।
ਕਕਰਾਲੀ ਦਾ ਮੁੰਡਾ ਸੀਗਾ ਜਰਨੈਲ, ਉਹਦੀ ਡੈਰੀ 'ਤੇ ਚਲੇ ਗਏ। ਅਤੇ ਡੈਰੀ 'ਤੇ ਜਾਣ ਤੋਂ ਬਾਅਦ ਉਸ ਜਗ੍ਹਾ ਕਿਉਂਕਿ ਅਸੀਂ ਕੁਛ ਸ਼ਖਸਾਂ ਨੂੰ ਅਸੀਂ ਮਿਲਣਾ ਸੀਗਾ ਅਤੇ ਆਪਣੀ ਕੋਈ ਗੱਲਬਾਤ ਕਰਨੀ ਸੀ
ਜੀ,
ਉਹ ਆਏ ਨਹੀਂ ਸੀ। ਅਤੇ ਅਸੀਂ ਕੱਪੜੇ ਲੈ ਲਏ ਉੱਥੋਂ, ਖਰੀਦ ਲਏ ਕੱਪੜੇ ਦੁਕਾਨ ਤੋਂ। ਅਤੇ ਉਸ ਤੋਂ ਬਾਅਦ ਜਿਹੜੇ ਕੱਪੜੇ ਸੀਗੇ ਮੈਂ ਨਾਪ ਦੇਣ ਲੱਗ ਗਿਆ। ਨਾਪ ਦਿੰਦੇ ਦਿੰਦੇ ਉੱਥੇ ਪੁਲਿਸ ਕੈਟ ਦੀ ਗੱਡੀ ਆ ਗਈ, ਸਿਵਲ ਵਰਦੀ ਦੇ ਵਿੱਚ ਪੁਲਿਸ ਸੀਗੀ ਚੱਪੇ ਚੱਪੇ 'ਤੇ। ਅਤੇ ਜਦੋਂ ਮੇਰੇ ਨਾਲ ਵਾਲੇ ਇੱਕ ਬਲਦੇਵ ਸਿੰਘ ਭੱਕੂ ਮਾਜਰਾ, ਜਿਹੜਾ ਕਿ ਉਸ time Sikh Student Federation Daljit Singh Bittu group ਦਾ ਪ੍ਰਧਾਨ ਸੀਗਾ ਡਿਸਟ੍ਰਿਕਟ ਦਾ, ਜ਼ਿਲ੍ਹੇ ਰੂਪਨਗਰ ਦਾ, ਰੋਪੜ ਸੀ ਉਸ ਟਾਈਮ ਨਾਮ। ਅਤੇ ਅਸੀਂ ਤਿੰਨੇ ਸੀਗੇ ਉਸ ਟਾਈਮ। ਅਤੇ ਉਹ ਦੋਵੇਂ ਜਦੋਂ ਪੁਲਿਸ ਕੈਟ ਦੇ ਥੋੜ੍ਹਾ ਜਿਹਾ ਅੱਗੇ ਨੂੰ ਚਲੇ ਗਏ।
ਇਹ ਜਿਹੜੀ ਭੱਕੂ ਮਾਜਰੇ ਵਾਲਿਆਂ ਦੀ ਐਂਟਰੀ ਹੈ, ਇਹ ਕਦੋਂ ਕੁ ਹੁੰਦੀ ਹੈ? ਕਿਉਂਕਿ ਤੁਸੀਂ ਦੱਸਿਆ ਵੀ ਦਿੱਲੀ ਤੋਂ ਤੁਸੀਂ ਤਿੰਨ ਬੰਦੇ ਆਏ ਸੀ, ਤੇ ਭੱਕੂ ਮਾਜਰੇ ਵਾਲੇ ਇਸ ਮਾਮਲੇ ਦੇ ਵਿੱਚ ਕਿੱਥੇ ਕੁ ਫਿੱਟ ਹੁੰਦੇ ਆ?
ਸਾਡਾ ਪਹਿਲਾਂ ਹੀ ਪ੍ਰੋਗਰਾਮ ਸੀਗਾ ਮਿਲਣ ਦਾ।
ਅੱਛਾ ਜੀ।
ਇਹਦੇ 'ਚ ਬਲਦੇਵ ਸਿੰਘ ਭੱਕੂ ਮਾਜਰਾ ਇੱਥੋਂ ਹੀ, ਉਹ ਵੀ ਰੂਪੋਸ਼ ਸਿੰਘ ਸੀਗਾ, ਖਾੜਕੂ ਸਿੰਘ ਸੀਗਾ ਰੂਪੋਸ਼। ਅਤੇ ਸਿੱਖ ਸੰਘਰਸ਼ ਦੇ ਵਿੱਚ ਆਪਣਾ, ਕਿਉਂਕਿ ਰੂਪੋਸ਼ ਇੱਦਾਂ ਸਿੱਖ ਸਟੂਡੈਂਟ ਫੈਡਰੇਸ਼ਨ ਸੀ ਜਿਹੜੀ ਦਲਜੀਤ ਸਿੰਘ ਬਿੱਟੂ ਵਾਲੀ, ਉਹ ਬੈਨ ਕਰ ਦਿੱਤੀ ਗਈ ਸੀ, ਤਾਂ ਕਰਕੇ ਰੂਪੋਸ਼ ਹੋਣਾ ਪੈ ਗਿਆ ਸੀ। ਨਹੀਂ ਤਾਂ ਮਤਲਬ ਜਿਹੜਾ ਪੋਲੀਟੀਕਲੀ ਸੰਘਰਸ਼ ਵਾਸਤੇ ਜਿਹੜੀ ਦਲਜੀਤ ਸਿੰਘ ਬਿੱਟੂ ਦੀ ਸਿੱਖ ਸਟੂਡੈਂਟ ਫੈਡਰੇਸ਼ਨ ਸੀ, ਉਹਦਾ ਉਹ ਜ਼ਿਲ੍ਹੇ ਦਾ ਪ੍ਰਧਾਨ ਸੀ।
ਠੀਕ ਹੈ ਜੀ।
ਅਤੇ ਉਹ ਪਹਿਲਾਂ ਹੀ ਉੱਥੇ ਆ ਚੁੱਕਿਆ ਸੀ।
ਆ ਚੁੱਕਿਆ ਜੀ।
ਅਸੀਂ ਤਿੰਨੇ ਇਕੱਠੇ ਹੋ ਗਏ ਸੀ।
ਠੀਕ ਹੈ ਜੀ।
ਅਤੇ ਉਸ ਟਾਈਮ ਜਦੋਂ ਪੁਲਿਸ ਕੈਟਾਂ ਦੀ ਇੱਕ ਕਾਲੇ ਸ਼ੀਸ਼ਿਆਂ ਵਾਲੀ ਵੈਨ ਦੇਖੀ ਤਾਂ ਉਹ ਦੋਵੇਂ ਚਲੇ ਗਏ। ਮੇਰਾ ਅਜੇ ਨਾਪ ਦੇ ਰਿਹਾ ਸੀ ਕਿਉਂਕਿ ਮੈਂ ਦੇਖਿਆ ਨਹੀਂ ਸੀ ਹੈਗਾ।
ਅੱਛਾ ਜੀ।
ਜਸਟ 2 ਮਿੰਟ ਬਾਅਦ ਜਦੋਂ ਉਹਨਾਂ ਨੇ ਮੋੜ ਕੱਟਿਆ ਅਤੇ ਦੋ ਗੋਲੀਆਂ, ਦੋ ਫਾਇਰ ਹੋਏ। ਪਹਿਲੇ ਫਾਇਰ ਦੇ ਵਿੱਚ ਹੀ ਮੈਨੂੰ ਬੈਕ ਸਾਈਡ 'ਤੇ, ਜਦੋਂ ਪਹਿਲਾ ਫਾਇਰ ਹੋਇਆ, ਮੈਨੂੰ ਬੈਕ ਸਾਈਡ 'ਤੇ ਪੁਲਿਸ ਵਾਲਿਆਂ ਨੇ, ਚਿੱਟ ਕੱਪੜੀਏ ਪੁਲਿਸ ਵਾਲੇ ਸੀਗੇ, ਉਹਨਾਂ ਨੇ ਬੰਨ੍ਹ ਲਿਆ ਅਤੇ ਬੰਨ੍ਹ ਕੇ ਮੈਨੂੰ ਜਿਪਸੀ 'ਚ ਬਿਠਾ ਲਿਆ। ਅਤੇ ਦੂਸਰੇ ਫਾਇਰ ਨਾਲ ਦੀ ਨਾਲ ਹੀ ਫਾਇਰ ਹੋ ਗਏ। ਅਤੇ ਜਦੋਂ ਸਾਹਮਣੇ ਤੋਂ ਮੇਰੇ ਵੱਲ ਨੂੰ SSP Sumedh Saini ਆਇਆ ਤਾਂ ਉਹਦੇ ਛਾਤੀ 'ਤੇ ਲਾਲ ਖੂਨ ਲੱਗਿਆ ਹੋਇਆ ਸੀ, ਹੱਥ ਵਿੱਚ ਪਿਸਟਲ ਸੀਗਾ।
ਅੱਛਾ ਜੀ।
ਅਤੇ ਉਹ ਉਸ ਟਾਈਮ ਮੈਨੂੰ ਪਤਾ ਲੱਗ ਗਿਆ ਕਿ ਉਹ ਜਿਹੜੇ ਮੇਰੇ ਨਾਲ ਵਾਲੇ ਆ ਦੋਵੇਂ ਐਨਕਾਊਂਟਰ ਕਰ ਦਿੱਤਾ ਉਹਨਾਂ। ਸਾਡੇ ਕੋਲ ਕਿਸੇ ਕੋਲ ਹਥਿਆਰ ਕੋਈ ਨਹੀਂ ਸੀ ਹੈਗਾ, ਲੇਕਿਨ ਉਹਨਾਂ ਨੂੰ ਫੜਿਆ ਵੀ ਜਾ ਸਕਦਾ ਸੀ, ਪਰ ਉਹਨਾਂ ਦਾ ਧੱਕੇ ਦੇ ਨਾਲ ਹੀ ਐਨਕਾਊਂਟਰ ਕਰਤਾ ਉਹਨਾਂ ਨੇ।
ਤੇ ਉਹਨਾਂ ਦੀਆਂ ਬੋਡੀ ਵਗੈਰਾ ਫਿਰ ਦਿੱਤੀਆਂ ਦੋਵਾਂ ਦੀਆਂ?
ਹਾਂ, ਦੋਵਾਂ ਦੀਆਂ ਬੋਡੀਆਂ ਬੀਬੀ ਬਿਮਲ ਕੌਰ ਖਾਲਸਾ ਨੇ ਉੱਥੇ ਜਾ ਕੇ ਉਹ ਲੈ ਲਈਆਂ ਸੀ। ਬਾਅਦ ਵਿੱਚ ਇਹਨਾਂ ਦਾ ਸੰਸਕਾਰ ਹੋਇਆ।
ਅੱਛਾ।
ਹਾਂ, ਘਰ ਲਿਆ ਕੇ ਸੰਸਕਾਰ ਹੋਇਆ।
ਮਤਲਬ ਕਿ ਤੁਸੀਂ ਨਿਹੱਥੇ ਸੀ, ਫੇਰ ਵੀ ਇਨਕਾਊਂਟਰ ਕੀਤਾ?
ਹਾਂਜੀ।
ਇਹ ਫਿਰ ਇਹ ਦਾਅਵਾ ਕਰਦੇ ਹੋ ਤੁਸੀਂ ਮਤਲਬ ਕਿ ਵੀ ਇਹ ਸੁਮੇਧ ਸੈਣੀ ਨੇ ਹੀ ਕੀਤਾ?
ਇਹ ਬਿਲਕੁਲ ਜੀ, ਮੇਰੇ ਸਾਹਮਣੇ ਹੋਇਆ ਜੋ ਵੀ ਹੋਇਆ। ਸੁਮੇਧ ਸੈਣੀ ਦਾ ਹੱਥ ਵਿੱਚ ਪਿਸਟਲ ਤੇ ਖੂਨ ਲੱਗਿਆ ਹੋਇਆ ਸੀਗਾ। ਉਹਨੇ ਮੈਨੂੰ ਆ ਕੇ ਕਿਹਾ ਵੀ ਸੁਮੇਧ ਸੈਣੀ ਨੇ ਵੀ ਤੇਰੇ ਨਾਲ ਵਾਲੇ ਤਾਂ ਮਾਰਤੇ, ਤੈਨੂੰ ਵੀ ਥੋੜ੍ਹੇ ਦਿਨਾਂ ਦੇ ਵਿੱਚ ਫੜਕਾ ਦੇਣਾ।
ਅੱਛਾ।
ਹਾਂਜੀ।
ਤੇ ਜਦੋਂ ਜਿਪਸੀ 'ਚ ਸੁੱਟ ਲਿਆ, ਫਿਰ ਜੇਲ੍ਹ ਲੈ ਗਏ, ਕਿੱਥੇ ਲੈ ਕੇ ਗਏ ਤੁਹਾਨੂੰ, ਕੀ ਹੋਇਆ ਅੱਗੇ?
ਫਿਰ 45 ਸੈਕਟਰ ਦਾ ਥਾਣਾ ਸੀ ਜਿਹੜਾ 34 ਸੈਕਟਰ ਦੇ, ਕਿਉਂਕਿ ਥਾਣਾ ਉਹਨੂੰ 34 ਸੈਕਟਰ ਦਾ ਲੱਗਦਾ ਸੀ, ਉਹ ਮੈਨੂੰ 34 ਸੈਕਟਰ ਵਿੱਚ ਲੈ ਗਏ। ਨਾਲ ਹੀ ਮੇਰੇ ਜਿਹੜਾ ਜਰਨੈਲ ਸਿੰਘ ਸੀਗਾ, ਜਿਨ੍ਹਾਂ ਦੇ ਅਸੀਂ ਉੱਥੇ ਗਏ ਸੀਗੇ ਡੈਰੀ 'ਤੇ, ਕਕਰਾਲੀ ਵਾਲਾ, ਉਹ ਵੀ ਨਾਲ ਫੜ ਲਿਆ ਸੀ।
ਜੀ ਜੀ। ਕਕਰਾਲੀ ਵਾਲੇ।
ਇੱਕ ਦੋ ਹੋਰ ਵੀ ਬੰਦੇ ਫੜੇ ਸੀਗੇ ਉੱਥੋਂ, ਉਹਨਾਂ ਨੂੰ ਮੈਂ ਜਾਣਦਾ ਨਹੀਂ। ਕਕਰਾਲੀ ਵਾਲੇ ਜਰਨੈਲ ਸਿੰਘ ਨੂੰ ਤਾਂ ਮੈਂ ਜਾਣਦਾ ਸੀਗਾ ਅਤੇ ਉਹ ਮੈਨੂੰ ਜਾਣਦਾ ਸੀ। ਅਤੇ ਫਿਰ ਉਸ ਤੋਂ ਉੱਥੋਂ ਸਾਡਾ ਤਸ਼ੱਦਦ ਸਟਾਰਟ ਹੋ ਗਿਆ।
ਕਿਵੇਂ ਦਾ ਤਸ਼ੱਦਦ ਜੀ?
ਤਸ਼ੱਦਦ ਇੱਦਾਂ ਜੀ, ਸਾਰੇ ਕੱਪੜੇ ਪਾੜ ਕੇ ਗੇਰ ਦਿੰਦੇ ਆ, ਲਾਹ ਦਿੰਦੇ ਆ ਜੀ। ਉਸ ਤੋਂ ਬਾਅਦ ਫਿਰ ਇਹ ਚੱਡੇ ਜਿਹੜੇ ਲੱਤਾਂ ਹੁੰਦੀਆਂ, ਉਹ ਇੱਦਾਂ ਫੜ ਪਿੱਛੇ ਤੋਂ ਵਾਲ ਬੰਨ੍ਹ ਲੈਂਦੇ ਆ। ਵਾਲ ਬੰਨ੍ਹਣ ਤੋਂ ਬਾਅਦ ਵਿੱਚ ਆਪਣਾ ਲੱਤਾਂ ਦੇ ਇੱਕ ਬੰਦਾ ਪਿੱਛੇ ਫੜ ਕੇ ਲੱਤਾਂ ਦੇ ਵਿੱਚ ਇੱਦਾਂ ਫਸਾ ਲੈਂਦਾ।
ਅੱਛਾ ਜੀ।
ਅਤੇ ਉਸ ਤੋਂ ਬਾਅਦ ਫਿਰ ਦੋ ਬੰਦੇ ਲੱਗ ਕੇ ਇੱਦਾਂ ਚੱਡੇ ਖੋਲ੍ਹ ਦਿੰਦੇ ਜੀ, ਇਹਨਾਂ ਨੂੰ ਚੱਡੇ ਕਹਿੰਦੇ ਆ, ਲੱਤਾਂ ਨੂੰ ਦੋਵਾਂ ਨੂੰ ਖੋਲ੍ਹਣਾ। ਅਤੇ ਫਿਰ ਉਸ ਤੋਂ ਬਾਅਦ ਇੱਕ ਇੱਕ ਪੁਲਿਸ ਵਾਲਾ ਆਪਣੀ ਜਿਹੜੀ ਉਹਦੀ ਹੁੰਦੀ ਆ, ਪੈਰ ਦਾ ਪੰਜਾ ਹੁੰਦਾ ਜੁੱਤੀ ਦਾ, ਫਿਰ ਉਹ ਮਾਰਦਾ ਜੀ ਇੱਥੇ ਇਸ ਜਗ੍ਹਾ 'ਤੇ।
ਜੀ, ਅੱਛਾ ਜੀ।
ਹਾਂਜੀ, ਫਿਰ ਸਾਨੂੰ ਕਹਿੰਦੇ ਸੀ, ਕਹਿੰਦੇ ਪੁੱਤ ਤੁਹਾਨੂੰ ਨਮਰਦ ਤਾਂ ਕਰਨਾ ਹੀ ਕਰਨਾ, ਉਹਦੇ ਬਾਅਦ ਮਾਰ ਕੇ ਵੀ ਗੇਰਨਾ।
ਅੱਛਾ ਜੀ।
ਅਤੇ ਫਿਰ ਇਸ ਤੋਂ ਬਾਅਦ ਇੱਕ ਘੋਟਣਾ ਹੁੰਦਾ ਸੀ 90 ਕਿੱਲੋ ਦਾ, ਮਤਲਬ ਲੋਹੇ ਦਾ ਇੱਕ ਹੁੰਦਾ, ਉਹ ਇੱਦਾਂ ਹੀ ਵੀ ਜਿੱਦਾਂ ਬੰਦਾ ਫੜਿਆ ਹੋਇਆ ਪਿੱਛੇ ਅੱਗੇ 'ਤੇ ਇੱਦਾਂ ਕਰਕੇ ਉਹਦੇ ਪਰ ਫਿਰ ਘੋਟਣਾ ਚਲਾਉਂਦੇ ਆ। ਇੱਥੋਂ ਇੱਦਾਂ ਬੰਦੇ ਚੜ੍ਹ ਜਾਂਦਾ ਉੱਪਰ ਇੱਕ, ਫਿਰ ਦੋ ਬੰਦੇ ਇੱਦਾਂ ਘੁਮਾਉਂਦੇ ਰਹਿੰਦੇ, ਉਹ ਚਲਾਇਆ। ਫਿਰ ਉਸ ਤੋਂ ਬਾਅਦ ਕਰੰਟ ਲਾਉਂਦੇ ਜੀ, ਮਤਲਬ ਗੁਪਤ ਅੰਗਾਂ ਨੂੰ ਲਾਉਂਦੇ ਆ, ਦਿਮਾਗ ਵਾਸਤੇ ਇੱਥੇ ਲਾਉਂਦੇ ਆ ਕਰੰਟ। ਫਿਰ ਇਸ ਤੋਂ ਬਾਅਦ ਇਹਨਾਂ ਕੋਲ ਮਸ਼ੀਨ ਵੀ ਸੀਗੀ ਪਟਾ ਚਲਾਉਣ ਵਾਲੀ, ਜਿਹੜਾ ਪਟਾ ਮਾਰਦੇ ਆ। ਫਿਰ ਸੁਮੇਧ ਸੈਣੀ ਤਾਂ ਖੁਦ ਹੀ ਲੱਗ ਜਾਂਦਾ ਸੀ ਆਪ ਹੀ ਇਹ ਪਟੇ ਪੁਟੇ ਮਾਰਨ, ਕਰੰਟ ਖੁਦ ਲਾਉਂਦਾ ਸੀ। ਫਿਰ ਉੱਥੋਂ ਮਤਲਬ ਦੁਪਹਿਰ ਦੁਪਹਿਰ ਉਹਨਾਂ ਨੇ ਸਾਰਾ, ਕਿਉਂਕਿ ਇਹ ਵਾਕਿਆ 12, 12:30 ਵਜੇ ਦੇ ਵਿੱਚ ਵਾਕਿਆ ਹੋ ਗਿਆ ਸੀ। ਫਿਰ ਉੱਥੇ ਕਰਦੇ ਕਰਾਉਂਦੇ ਜੀ ਉਹ ਉੱਥੇ ਦੁਪਹਿਰ ਹੋ ਗਈ। ਫਿਰ ਉਹਨਾਂ ਨੇ ਸਾਨੂੰ ਪਰੌਂਠੇ ਲਿਆ ਕੇ ਖਿਲਾਏ। ਚਲੋ ਅਸੀਂ ਵੀ ਭੁੱਖੇ ਸੀ, ਉਹ ਵੀ ਭੁੱਖੇ ਹੋਣਗੇ, ਥੋੜ੍ਹਾ ਜਿਹਾ ਭੁੱਖ ਲੱਗੀ ਦੇ ਵਿੱਚ ਖਾ ਵੀ ਹੋ ਜਾਂਦਾ, ਥੋੜ੍ਹਾ ਬਹੁਤਾ ਖਾਧਾ। ਫਿਰ ਇਸ ਤੋਂ ਬਾਅਦ ਸਾਨੂੰ ਲੈ ਕੇ ਗਏ ਜੀ ਉਹ 11 ਸੈਕਟਰ ਦਾ CIA staff ਵਿੱਚ।
ਅੱਛਾ ਜੀ।
ਬਸ ਉਸ ਤੋਂ ਬਾਅਦ ਜੀ ਤਸ਼ੱਦਦ ਦਾ ਸਟਾਰਟ, ਮਤਲਬ ਰਾਤ ਨੂੰ 8 ਵਜੇ ਸੁਮੇਧ ਸੈਣੀ ਖੁਦ ਆ ਜਾਂਦਾ ਸੀ।
ਦੋ ਦੋ ਸਿਗਰਟਾਂ ਦੀਆਂ ਡੱਬੀਆਂ ਖਤਮ ਕਰ ਦਿੰਦਾ ਸੀ।
ਅੱਛਾ ਜੀ।
ਹਾਂ, ਸਾਰੀ ਰਾਤ ਦੇ ਵਿੱਚ 2 ਵਜੇ ਤੱਕ ਮੇਰੇ 'ਤੇ ਖੁਦ ਸੁਮੇਧ ਸੈਣੀ ਅਤੇ ਬਲਦੇਵ ਸੈਣੀ, ਇੱਕ DSP ਹੁੰਦਾ ਸੀ, ਉਹਦਾ ਮੈਨੂੰ ਨਾਂ ਨਹੀਂ ਪਤਾ ਹੈਗਾ।
ਬਲਦੇਵ ਸੈਣੀ ਕਿਸ ਪੋਸਟ 'ਤੇ ਸੀ ਜੀ?
ਉਹ SP ਸੀਗਾ ਜੀ, ਬਲਦੇਵ ਸੈਣੀ, ਹਾਂਜੀ। ਅਤੇ ਉਹ SP ਅਤੇ SSP ਦੋਵੇਂ ਤਾਂ ਹੁੰਦੇ ਸੀਗੇ, ਇੱਕ ਨਾਲ DSP ਅਤੇ ਇੱਕ ਇੰਸਪੈਕਟਰ, ਦੋ ਬੰਦੇ ਹੋਰ ਹੁੰਦੇ ਸੀ। ਇਹ ਅਫਸਰ ਹੀ ਹੁੰਦੇ ਸੀਗੇ ਸਾਰੇ ਜਿਹੜੇ ਕਰਦੇ ਸੀ। ਅਤੇ ਨਾਲ ਜੇ ਜਦੋਂ ਚੱਡੇ ਵਗੈਰਾ ਪਾੜਨੇ ਆ ਤਾਂ ਨਾਲ ਪੁਲਿਸ ਵਾਲੇ ਬੰਦਿਆਂ ਨੂੰ ਆਵਾਜ਼ ਦੇ ਕੇ ਬਾਹਰ ਤੋਂ ਬੁਲਾ ਲੈਂਦੇ ਸੀ। ਉਹਨਾਂ ਦਾ ਜਿਹੜਾ ਉੱਥੇ CIA staff ਵਿੱਚ ਟੌਰਚਰ ਰੂਮ ਸੀਗਾ। ਫਿਰ ਉਹ ਕਰੰਟ ਖੁਦ ਪਾਣੀ ਗੇਰ ਗੇਰ ਕੇ, ਕਰੰਟ ਮਸ਼ੀਨ ਹੁੰਦੀ ਸੀਗੀ ਇੱਕ, ਉਹ ਮਸ਼ੀਨ ਦੇ ਨਾਲ ਕਰੰਟ ਲਾਉਂਦੇ ਸੀ। ਆ ਗੁਪਤ ਅੰਗਾਂ 'ਤੇ ਲਾਉਂਦੇ ਸੀਗੇ ਅਤੇ ਇੱਥੇ ਕੰਨਾਂ ਨੂੰ ਚੁੰਡੀਆਂ ਜਿਹੀਆਂ ਹੁੰਦੀਆਂ, ਉਹ ਕੰਨਾਂ ਨੂੰ ਲਾਉਂਦੇ ਸੀਗੇ। ਕਰੰਟ ਲਾਇਆ ਬਹੁਤ। ਅਤੇ ਉਹ ਫਿਰ ਦਿਨ ਰਾਤ, ਮਤਲਬ ਦਿਨੇ ਘੱਟ ਅਤੇ ਰਾਤ ਨੂੰ ਜ਼ਿਆਦਾ। ਰਾਤ ਨੂੰ 8 ਵਜੇ ਤੋਂ ਸੁਮੇਧ ਸੈਣੀ 2-2 ਵਜੇ ਤੱਕ, ਮਤਲਬ ਮੈਨੂੰ ਵੀ, ਹੋਰ ਬੰਦੇ ਵੀ, ਹੋਰ ਕਈ ਫੜੇ ਹੋਏ ਸੀਗੇ ਉਸ ਟਾਈਮ 'ਤੇ। ਸਾਨੂੰ ਤਾਂ ਪਤਾ ਨਹੀਂ ਸੀ ਮੇਰੇ, ਕਿਉਂਕਿ ਮੇਰੇ ਤਾਂ ਇੱਥੇ ਮਾਰ ਮਾਰ ਕੇ ਉਹਨਾਂ ਨੇ ਅੱਖਾਂ ਜਿਹੜੀਆਂ ਸੀਗੀਆਂ, ਉਹ ਦਿਖਦਾ ਹੀ ਨਹੀਂ ਸੀ ਹੈਗਾ। ਇੰਨੀਆਂ ਇੰਨੀਆਂ ਅੱਖਾਂ ਦਿਖਦੀਆਂ ਸੀ ਮੈਨੂੰ, ਕੋਈ ਚੰਗੀ ਤਰ੍ਹਾਂ ਦਿਖਦਾ ਹੀ ਨਹੀਂ ਸੀ ਹੈਗਾ।
ਅੱਛਾ ਜੀ।
ਹਾਂ, ਉਹ ਇੱਥੇ ਅੱਖਾਂ ਮਾਰ ਮਾਰ ਕੇ ਨੀਲਾ ਕਰਤਾ ਸੀ ਸਾਰਾ। ਅਤੇ ਪੈਰਾਂ ਦੇ ਉੱਪਰ, ਤਲੀਆਂ ਦੇ ਉੱਪਰ ਡੰਡੇ।
ਓਹੋ।
ਹਾਂ, ਉਹ ਤੋੜਤੇ ਸੀ। ਹਾਂ, ਉਸ ਟਾਈਮ ਕਿਉਂਕਿ ਮੇਰਾ ਨਾਮ ਸੀ ਜਿਹੜਾ ਉਸ ਟਾਈਮ 'ਤੇ ਗਿਆਨੀ ਨਾਮ ਚੱਲਦਾ ਹੁੰਦਾ ਸੀ। ਉਹ ਗਿਆਨੀ ਨਾਮ 'ਤੇ ਜਦੋਂ ਮੁਹੰਮਦ ਮੁਸਤਫਾ ਨੂੰ ਪਤਾ ਲੱਗਿਆ, SSP Ropar, ਉਹ ਵੀ ਉਸ ਟਾਈਮ 'ਤੇ 34 ਸੈਕਟਰ ਦੇ ਵਿੱਚ ਥਾਣੇ ਦੇ ਵਿੱਚ ਸੀਗੇ। ਉਹ ਕਹਿੰਦੇ ਉਹ ਮੇਰੇ 'ਤੇ ਸਟਾਰਟ ਹੋ ਗਏ, ਪਰ ਉਹਨਾਂ ਨੇ ਦੋ ਡੰਡੇ ਪੂਰੇ ਮੇਰੇ ਪੈਰਾਂ ਪਰ, ਤਲੀਆਂ ਪਰ ਤੋੜਤੇ।
ਅੱਛਾ ਜੀ।
ਹਾਂਜੀ, ਉਹ ਵੀ ਉਸੇ ਜਗ੍ਹਾ 'ਤੇ ਪਹੁੰਚੇ ਹੋਏ ਸੀ, ਕਿਉਂਕਿ ਜਿਹੜੇ ਰੋਪੜ ਨਾਲ ਸੰਬੰਧਿਤ ਸੀਗੇ, ਉਹ ਰੋਪੜ, SSP Ropar ਸੀਗੇ ਮੁਹੰਮਦ ਮੁਸਤਫਾ। ਅਤੇ ਉਹਨਾਂ ਨੇ ਜਾ ਕੇ ਵੀ ਟੌਰਚਰ ਕਰਿਆ।
ਇਹ ਸ਼ਬਦਾਵਲੀ ਕਿਵੇਂ ਦੀ ਸੀ ਤੇ ਜਦੋਂ ਮਤਲਬ ਕਿ ਟੌਰਚਰ ਕਰਦੇ ਆ ਤਾਂ ਸੁਮੇਧ ਸੈਣੀ ਦੀ ਸ਼ਬਦਾਵਲੀ ਕਿਵੇਂ ਦੀ ਰਹਿੰਦੀ ਹੈ ਜੀ?
ਉਹ ਸ਼ਬਦਾਵਲੀ ਤਾਂ ਜੀ ਗਾਲਾਂ ਕੱਢਦਾ ਸੀ ਫੁੱਲ। ਮਾਵਾਂ ਭੈਣਾਂ ਦੀਆਂ ਸਾਰੀਆਂ ਗਾਲਾਂ ਕੱਢਣੀਆਂ ਜੀ, ਪੂਰਾ ਜੋਸ਼ ਹੁੰਦਾ ਸੀਗਾ, ਪੂਰੇ ਜੋਸ਼ ਦੇ ਵਿੱਚ ਕੁੱਟਦਾ ਸੀਗਾ ਸੁਮੇਧ ਸੈਣੀ। ਨਾਲ ਬਲਦੇਵ ਸੈਣੀ ਸੀਗਾ। ਬਲਦੇਵ ਸੈਣੀ ਥੋੜ੍ਹਾ ਘੱਟ ਹੱਥ ਚੱਕਦਾ ਸੀ, ਲੇਕਿਨ ਸੁਮੇਧ ਸੈਣੀ ਤਾਂ ਮਤਲਬ ਖੁਦ ਆਪ ਟੌਰਚਰ ਕਰਨ ਵਿੱਚ ਵਿਸ਼ਵਾਸ ਰੱਖਦਾ ਸੀ।
ਤੇ ਇਹ ਜਿਹੜੇ ਦਾਅਵੇ ਆ ਜਾਂ ਇਹ ਖੁਲਾਸੇ ਆ, ਇਹ ਹੁਣ ਕਿਉਂ ਮਤਲਬ ਕਿ ਕਰ ਰਹੇ ਹੋ? ਜਦੋਂ ਤੁਸੀਂ ਰਿਹਾਅ ਹੋਏ ਹੋ, ਆਏ ਹੋ ਬਾਹਰ, ਤਾਂ ਉਸੇ ਵੇਲੇ ਤੁਸੀਂ ਦੋਸ਼ੀ ਪਾਏ ਗਏ ਹੋ ਜਾਂ ਬਰੀ ਹੋ ਕੇ ਆਏ ਹੋ ਜੀ?
ਮੇਰੇ 'ਤੇ ਇਹਨਾਂ ਨੇ ਕੀ ਕਰਿਆ, ਮੈਨੂੰ ਸੁਮੇਧ ਸੈਣੀ ਦੇ, ਚੰਡੀਗੜ੍ਹ ਜਿਹੜੀ ਪੁਲਿਸ ਨੇ ਨਜਾਇਜ਼ ਹਿਰਾਸਤ ਦੇ ਵਿੱਚ ਮੈਨੂੰ 14 ਤਰੀਕ ਤੱਕ ਆਪਣੇ ਕੋਲ ਰੱਖਿਆ।
ਕਿੰਨੀ ਤਰੀਕ ਤੋਂ ਜੀ?
4 ਮਈ ਤੋਂ 14 ਮਈ ਤੱਕ ਨਜਾਇਜ਼ ਹਿਰਾਸਤ ਦੇ ਵਿੱਚ ਉੱਥੇ ਰੱਖਿਆ।
10 ਦਿਨ।
ਹਾਂਜੀ। ਉਸ ਤੋਂ ਬਾਅਦ ਫਿਰ ਇਹਨਾਂ ਨੇ ਮੈਨੂੰ ਰੋਪੜ ਪੁਲਿਸ ਦੇ ਹਵਾਲੇ ਕਰਤਾ ਸੀ। ਲੇਕਿਨ 4 ਮਈ ਤੋਂ ਬਾਅਦ ਜਿਹੜਾ ਤਸ਼ੱਦਦ ਹੋਇਆ ਏ, ਉਸ ਤੋਂ ਬਾਅਦ ਸਾਨੂੰ ਜਦੋਂ ਇਹਨਾਂ ਨੇ ਦੇਖ ਲਿਆ ਵੀ ਇਹ ਦਿੱਲੀ ਰਹਿੰਦੇ ਸੀਗੇ, ਸਾਡੀ ਡਾਇਰੀ 'ਤੇ ਪਤਾ ਲੱਗ ਗਿਆ ਇਹਨਾਂ ਨੂੰ, ਗੁਰਮੀਤ ਸਿੰਘ ਰੋਪੜ ਕੋਲ ਡਾਇਰੀ ਸੀਗੀ, ਉਹ ਜਦੋਂ ਕੋਡ ਖੋਲ੍ਹ ਲਏ ਤਾਂ ਫਿਰ ਇਹਨਾਂ ਨੇ ਉੱਥੇ ਉਸ ਜਗ੍ਹਾ 'ਤੇ ਮਤਲਬ ਰੇਡ ਕਰੀ। 7 ਤਰੀਕ ਨੂੰ ਇੱਥੋਂ ਚੱਲੇ ਉਹ, ਬਲਦੇਵ ਸੈਣੀ ਦੀ ਅਗਵਾਈ ਦੇ ਵਿੱਚ ਪੁਲਿਸ ਗਈ ਸੀ ਸਾਰੀ, ਬੁਲਟ ਪ੍ਰੂਫ ਜੈਕਟਾਂ ਜੂਕਟਾਂ ਲੈ ਕੇ। ਉੱਥੋਂ ਫਿਰ ਸਾਡੇ ਨਾਲ ਦਾ ਜਿਹੜਾ ਤੀਸਰਾ ਬੰਦਾ, ਤੁਹਾਨੂੰ ਪਹਿਲਾਂ ਜ਼ਿਕਰ ਕਰਿਆ ਸੀ ਮੈਂ, ਪਰਮਿੰਦਰ ਸਿੰਘ ਬੌਸ।
ਹਾਂਜੀ।
ਪਰਮਿੰਦਰ ਸਿੰਘ ਬੌਸ, ਇੱਕ ਅਮਰਜੀਤ ਸਿੰਘ ਬਹਾਦਰਪੁਰ ਇੱਥੇ, ਉਹ ਫੜਿਆ ਗਿਆ ਉੱਥੋਂ ਮੌਕੇ ਪਰ। ਇੱਕ ਬਿੱਟੂ ਮੁੰਡਾ ਸੀਗਾ, ਉਹ ਟੈਕਸੀ ਚਲਾਉਂਦਾ ਸੀ। ਇਹ ਅਮਰਜੀਤ ਵੀ ਟੈਕਸੀ ਚਲਾਉਂਦਾ ਸੀ, ਟੈਕਸੀਆਂ ਵਾਲਾ ਦਾ ਕੰਮ ਸੀ ਉਹਦਾ। ਅਤੇ ਉਹ ਬਿੱਟੂ ਸੀਗਾ ਫੂਲ ਪਿੰਡ ਤੋਂ, ਉਹ ਉੱਥੇ ਤੋਂ ਫੜ ਕੇ ਚੱਕ ਕੇ ਮਤਲਬ ਇੱਥੇ ਲਿਆਂਦੇ 8 ਤਰੀਕ ਨੂੰ, ਉਹ ਵੀ CIA staff 11 sector.
ਅੱਛਾ ਜੀ।
ਫਿਰ ਇਸ ਤੋਂ ਬਾਅਦ ਮਤਲਬ ਜਿਹੜੇ ਬਾਕੀ ਬੰਦੇ ਸੀਗੇ ਉਹਨਾਂ 'ਤੇ ਵੀ ਤਸ਼ੱਦਦ ਹੋਇਆ, ਲੇਕਿਨ ਪਰਮਿੰਦਰ ਸਿੰਘ ਬੌਸ, ਉਹਦਾ ਨਾਮ ਰਾਜਾ ਵੀ ਸੀ, ਉਹ ਦਿੱਲੀ ਰਹੇ ਵੀ ਆ। ਉਹਦੇ 'ਤੇ ਉਹ ਕਿਉਂਕਿ ਉਹ ਖੁਦ ਪਹਿਲਾਂ ਪਾਕਿਸਤਾਨ ਟ੍ਰੇਨਿੰਗ ਕਰੀ ਹੋਈ ਸੀ ਉਹਨੇ।
ਅੱਛਾ ਜੀ।
ਇਸ ਕਰਕੇ ਉਹਦੇ 'ਤੇ ਮਤਲਬ ਤਸ਼ੱਦਦ ਬਹੁਤ ਜ਼ਿਆਦਾ ਉਹਨਾਂ ਨੇ ਕਰਿਆ। ਅਤੇ ਤਸ਼ੱਦਦ ਕਰਦੇ ਕਰਦੇ ਸਾਨੂੰ ਕਈ ਦਿਨ ਜਦੋਂ ਹੋ ਗਏ ਤਾਂ ਸਾਨੂੰ ਦੋ ਕੁ ਵਾਰ ਇਹ ਇਨਕਾਊਂਟਰ ਵਾਸਤੇ ਵੀ ਬਾਹਰ ਲੈ ਕੇ ਗਏ ਆ ਨਦੀ ਦੇ ਵਿੱਚ।
ਅੱਛਾ ਜੀ।
ਉਹ ਪਤਾ ਨਹੀਂ ਕੀ ਗੱਲ ਹੋਈ, ਸਾਨੂੰ ਦੋਵਾਂ ਨੂੰ ਇਹਨਾਂ ਨੇ ਇਨਕਾਊਂਟਰ ਵਾਸਤੇ ਪੂਰੀ ਤਿਆਰੀ ਦੇ ਨਾਲ ਲੈ ਕੇ ਗਏ ਆ। ਹਾਈ ਕੋਰਟ ਦੀ ਮਾਨਯੋਗ ਹਾਈ ਕੋਰਟ ਦੀ ਰੇਡ ਹੋ ਗਈ ਸ਼ਾਇਦ, ਉਸ ਤੋਂ ਬਾਅਦ ਇਹਨਾਂ ਦਾ ਫਿਰ ਵਾਇਰਲੈਸ ਆ ਗਈ ਸੀ ਵੀ ਇਨਕਾਊਂਟਰ ਨਾ ਕਰਿਓ, ਅਤੇ ਫਿਰ ਉਹ ਵਾਪਸ ਲਿਆਏ।
ਤੁਹਾਨੂੰ ਕੀ ਲੱਗਦਾ ਸੀ ਵੀ ਹੁਣ ਇਹ ਤਸ਼ੱਦਦ ਹੋ ਰਿਹਾ, ਵੀ ਮਾਰ ਕੇ ਛੱਡਣਗੇ?
ਸਾਨੂੰ ਤਾਂ ਪੂਰਾ ਹੀ ਪਤਾ ਸੀਗਾ ਵੀ ਇਹਨਾਂ ਨੇ ਮਾਰਨਾ ਹੀ ਆ। ਹੁਣ ਜੇ ਅਸੀਂ ਫੜੇ ਨਾ ਜਾਈਏ, ਜੇ ਹੁਣ ਉਹ ਮਾਰਤੇ ਜਿਹੜੇ ਨਾਲ ਵਾਲੇ, ਜੇ ਅਸੀਂ ਫੜੇ ਗਏ ਤਸ਼ੱਦਦ ਦੇ ਬਾਅਦ ਮਾਰ ਦੇਣਗੇ, ਬਈ ਮਾਰਨਾ ਹੀ ਆ।
ਤੇ ਉਸ ਵੇਲੇ ਜਦੋਂ ਇਸ ਤਰ੍ਹਾਂ ਦਾ ਹੁੰਦਾ ਸੀ ਤਾਂ ਸਰਕਾਰ ਕੋਈ ਸਾਥ ਨਹੀਂ ਸੀ ਦਿੰਦੀ ਵੀ ਨਹੀਂ, ਜਾਂ ਪੁਲਿਸ ਨੂੰ ਕੋਈ ਫਿਟਕਾਰ ਨਹੀਂ ਸੀ ਜੀ?
ਸਰਕਾਰ ਤਾਂ ਖੁਦ ਤਸ਼ੱਦਦ ਦੇ ਵਿੱਚ ਸ਼ਾਮਲ ਹੁੰਦੀ ਸੀਗੀ ਜੀ, ਕਿਉਂਕਿ ਸਰਕਾਰ ਦੇ ਹੀ ਆਰਡਰਾਂ ਦੇ ਨਾਲ ਇਹ ਜਿਹੜੇ ਐਸਐਸਪੀ ਸਪੈਸ਼ਲ, ਜਿਹੜੇ ਕਾਤਲ ਐਸਐਸਪੀ ਸੀਗੇ ਅਤੇ ਕਾਤਲ ਥਾਣੇਦਾਰ ਜਾਂ ਡੀਐਸਪੀ ਹੁੰਦੇ ਸੀਗੇ, ਉਹ ਲਾਏ ਜਾਂਦੇ ਸੀ। ਜਿਹੜਾ ਸ਼ਰੀਫ ਬੰਦਾ ਸੀ ਉਹਨੂੰ ਲਾਇਆ ਨਹੀਂ ਸੀ ਜਾਂਦਾ। ਬਲਕਿ ਸ਼ਰੀਫ ਪੁਲਿਸ ਵਾਲੇ ਤਾਂ ਕਈ, ਜੇ ਤੁਸੀਂ ਇਤਿਹਾਸ ਨੂੰ ਫੋਲੋ, ਦੇਖੋ ਕਾਗਜ਼ਾਂ ਨੂੰ, ਤਾਂ ਪੁਲਿਸ ਵਾਲੇ ਖੁਦ ਕਈ ਮਾਰੇ ਗਏ ਆ ਉੱਥੇ।
ਹੂੰ ਹੂੰ ਹੂੰ
ਸੁਮੇਧ ਸੈਣੀ ਨੇ ਵੀ ਪੁਲਿਸ ਵਾਲੇ ਮਾਰੇ ਆ।
ਅੱਛਾ ਜੀ।
ਹਾਂਜੀ, ਸੁਮੇਧ ਸੈਣੀ ਨੇ ਵੀ ਪੁਲਿਸ ਵਾਲੇ ਮਾਰੇ ਆ।
ਇਹ ਦਾਅਵਾ ਕਿਵੇਂ ਮਤਲਬ ਕਿ?
ਇਹ ਉੱਥੇ CIA staff ਦੇ ਵਿੱਚ ਹੀ, ਉੱਥੇ ਹੀ ਸਾਨੂੰ ਮਤਲਬ ਦੋ ਮੁੰਡੇ ਚੱਕੇ ਸੀਗੇ, ਉਹ ਸਾਨੂੰ ਉਸ ਟਾਈਮ ਪਤਾ ਲੱਗਿਆ ਵੀ ਉਹ ਪੁਲਿਸ ਵਾਲੇ ਆ। ਕੁਝ ਦਿਨਾਂ ਬਾਅਦ ਹੀ ਮਤਲਬ ਉੱਥੇ ਜਦੋਂ ਪੁਲਿਸ ਵਾਲੇ ਆਪਸ ਵਿੱਚ ਗੱਲ ਕਰਦੇ ਸੀ, ਸਾਨੂੰ ਪਤਾ ਲੱਗਿਆ ਸੀ ਵੀ ਉਹ ਮਾਰਤੇ।